ਇਹ ਇਹ ਕਾਂਗਰਸ ਨੂੰ ਆਪਾਂ ਆਪਾਂ ਤੇਰਾਂ ਜ਼ੀਰੋ ਨਾਲ ਅੱਗੇ ਹਰਾਇਆ ਸੀ। ਸਾਡੀ ਸਾਡੀ ਟੀਮ ਨੇ ਤੇਰਾਂ ਜ਼ੀਰੋ ਨਾਲ ਇਹਨਾਂ ਨੂੰ ਹਰਾਇਆ ਸੀ। ਇਹੋ ਜਿਹੀ ਕੋਈ ਗੱਲ ਨਹੀਂ ਹੈ। ਇਹਨਾਂ ਦਾ ਸਾਰੇ ਜਿਹੜੇ ਭੁਲੇਖੇ ਨੇ, ਉਹ ਲੋਕਾਂ ਨੇ ਇਲੈਕਸ਼ਨ 'ਚ ਮੈਂ ਸਮਝਦਾ ਕੱਢ ਦੇਣਗੇ ਨਾ। ਲੋਕਾਂ 'ਚ ਲੈ ਕੇ ਜਾਵਾਂ, ਕਰੋੜਾਂ ਰੁਪਈਏ ਸੀਵਰੇਜ ਦੇ ਆਏ ਰਾਜਾਸਾਂਸੀ, ਕਰੋੜਾਂ ਰੁਪਈਏ ਗਬਨ ਹੋ ਗਏ। ਆ ਦੱਸੋ, ਰਾਜਾਸਾਂਸੀ ਕਾਂਗਰਸ ਨੇ ਕੀਤੇ।
ਕਿੰਨੇ ਕਿੰਨੇ ਕੀਤੇ ਕਿੰਨੇ ਕੀਤੇ?
ਨਹੀਂ, ਅਕਾਲੀ ਦਲ ਬਾਰੇ ਮੈਂ ਹੁਣ ਮੇਰੇ ਵੀ ਗੱਲ ਕਰਨੀ ਛੱਡ ਦਿੱਤੀ ਹੈ। ਅਕਾਲੀ ਦਲ ਦਾ ਰੱਬ ਰਾਖਾ ਵਾ, ਠੀਕ ਹੈ। ਉਹ ਆਪਣੀਆਂ ਉਹ ਇਸ ਵੇਲੇ ਗੁਰੂ ਸਾਹਿਬ ਦੀ ਕਚਹਿਰੀ 'ਚ ਆਪਣਾ ਲੇਖਾ ਜੋਖਾ ਜਿਹੜਾ ਸਜ਼ਾਵਾਂ ਪੂਰੀਆਂ ਕਰ ਰਹੇ ਨੇ। ਇਸ ਕਰਕੇ ਮੈਂ ਨਹੀਂ ਸਮਝਦਾ ਵੀ ਉਹਨਾਂ ਬਾਰੇ ਗੱਲ ਕਰਨੀ ਚਾਹੀਦੀ।
ਨਗਰ ਪੰਚਾਇਤ ਰਾਜਾਸਾਂਸੀ ਚੋਣਾਂ ਦੀ ਨਾਮਜ਼ਦਗੀਆਂ ਦਾ ਅੱਜ ਆਖਰੀ ਦਿਨ ਸੀ ਤੇ ਆਮ ਆਦਮੀ ਪਾਰਟੀ ਦੇ ਆਗੂ ਗੁਰਸੰਤ ਸਿੰਘ ਛੀਨਾ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਛੀਨਾ ਸਾਹਿਬ, ਅੱਜ ਨਾਮਜ਼ਦਗੀ ਦਾ ਆਖਰੀ ਦਿਨ ਸੀ ਤੇ ਕਿੰਨਾ ਕੁ ਉਤਸ਼ਾਹ ਜਿਹੜਾ ਸੀ ਪਾਰਟੀ ਦੇ ਵਿੱਚ, ਵਰਕਰਾਂ ਦੇ ਵਿੱਚ ਵੇਖਣ ਨੂੰ ਮਿਲਿਆ?
ਬਹੁਤ ਉਤਸ਼ਾਹ ਹੈ ਜੀ। ਵੇਖੋ ਜੀ, ਸਾਰੇ ਜਿਹੜੇ ਵਰਕਰ ਨੇ ਸਾਡੇ ਗੱਜ ਵੱਜ ਕੇ ਜਿਹੜੇ ਅੱਜ ਆਪਣੇ ਇੱਥੇ ਕਾਗਜ਼ ਭਰਨ ਆਏ ਨੇ, ਅੰਦਰੋਂ ਭਰ ਕੇ ਕਾਗਜ਼ ਆਏ ਆ।
ਹੂੰ
ਬਹੁਤ ਉਤਸ਼ਾਹ ਵਾ ਜੀ।
ਜੀ।
ਹਾਂਜੀ।
ਤੇ ਖਾਸ ਕਰਕੇ ਜੇ ਗੱਲ ਕਰੀਏ ਤਾਂ ਕੁਝ ਪਾਰਟੀਆਂ ਦੇ ਵੱਲੋਂ ਇਹ ਕਹਿਣਾ ਸੀ, ਕਹਿੰਦੇ ਵੀ ਖਦਸ਼ਾ ਆ ਕਿ ਸਰਕਾਰ ਕੋਈ ਧੱਕੇਸ਼ਾਹੀ ਕਰ ਸਕਦੀ ਆਮ ਆਦਮੀ ਪਾਰਟੀ।
ਉਹ ਨਹੀਂ, ਉਹ ਤਾਂ ਵੈਸੇ ਹੀ ਧੱਕੇਸ਼ਾਹੀ ਦੇ ਮਾਲਾ ਸਾਹਿਬ ਐਵੇਂ ਬਿਆਨਬਾਜ਼ੀ ਆ। ਤੁਹਾਡੇ ਸਾਹਮਣੇ ਅਮਨ ਅਮਾਨ ਨਾਲ ਦਸ ਜਗ੍ਹਾ ਟੇਬਲ 'ਤੇ ਪਹਿਲੋਂ ਫਾਈਲ ਚੈੱਕ ਹੋਣ ਡਈ ਹੈ, ਫਿਰ ਉਸ ਤੋਂ ਬਾਅਦ ਵੇਖੋ ਸਬਮਿਟ ਹੋਣ ਡਈ।
ਹੂੰ
ਕੋਈ ਇੱਦਾਂ ਦੀ ਗੱਲ ਨਹੀਂ ਹੈ। ਅਮਨ ਅਮਾਨ ਨਾਲ ਸਾਰੀਆਂ ਪਾਰਟੀਆਂ, ਕਿੰਨੇ ਆਜ਼ਾਦ ਉਮੀਦਵਾਰ ਇੱਥੇ ਅੱਜ ਕਾਗਜ਼ ਦਾਖਲ ਕਰਾਏ ਨੇ। ਮੇਰੇ ਹਿਸਾਬ ਨਾਲ ਜੇ ਤੇਰਾਂ ਵਾਰਡਾਂ ਨੇ ਤਾਂ ਮੈਂ ਸਮਝਦਾ ਵੀ ਤੇਰਾਂ ਸੱਠ ਪੈਂਹਠ ਪੇਪਰ ਜਿਹੜੇ ਨੇ ਲੋਕਾਂ ਦੇ ਇੱਥੇ ਦਾਖਲ ਹੋ ਗਏ ਨੇ। ਇੱਥੇ ਇੱਦਾਂ ਦੀ ਕੋਈ ਗੱਲ ਲੱਗਦੀ ਨਹੀਂ ਜਿੱਦਾਂ ਦੀ ਮੰਨ ਲਓ ਮੇਰੇ ਹਿਸਾਬ ਨਾਲ ਕੋਈ ਕਹਿ ਵੀ ਨਹੀਂ ਸਕਦਾ।
ਹਮੇਸ਼ਾ ਹੀ ਇਹਨਾਂ ਸੀਟਾਂ ਦੇ ਉੱਤੇ ਅਕਾਲੀ ਦਲ ਤੇ ਕਾਂਗਰਸ ਦਾ ਕਬਜ਼ਾ ਰਿਹਾ ਨਗਰ ਕੌਂਸਲਰ ਨਗਰ ਪੰਚਾਇਤ ਰਾਜਾਸਾਂਸੀ ਦੇ, ਤੇ ਆਮ ਆਦਮੀ ਪਾਰਟੀ ਪਹਿਲੀ ਵਾਰੀ ਚੋਣਾਂ ਲੜਨ ਲੱਗੀ।
ਨਹੀਂ, ਇੱਦਾਂ ਦੀ ਗੱਲ ਨਹੀਂ ਕੋਈ। ਆਮ ਆਦਮੀ ਨੇ ਬੜੀ ਵੱਡੀ ਜਿੱਤ ਜਿਹੜੀ ਸੀ ਆਪਣੀ ਦੋ ਹਜ਼ਾਰ ਬਾਈ ਦੀ ਇਲੈਕਸ਼ਨ 'ਚ ਜਿਹੜੀ ਰਾਜਾਸਾਂਸੀ ਤੋਂ ਕੀਤੀ ਸੀ, ਅਤੇ ਦੁਬਾਰਾ ਵੀ ਮੈਂ ਸਮਝਦਾ ਵੀ ਇਹ ਲੋਕ, ਇਹ ਜਿਹੜੀ ਇਲੈਕਸ਼ਨ ਹੈ, ਸਰਪੰਚੀ ਦੀ ਇਲੈਕਸ਼ਨ ਜਿਹੜੀ ਹੁੰਦੀ ਹੈ ਜਾਂ ਕੌਂਸਲਰ ਦੀ ਇਲੈਕਸ਼ਨ ਹੈ ਨਾ, ਇਹ ਜਿਹੜੀ ਆ ਇਹ ਫੇਸ ਵੈਲਿਊ ਦੀ ਬੜੀ ਵੱਡੀ ਇਲੈਕਸ਼ਨ ਹੁੰਦੀ ਆ, ਕਿਉਂਕਿ ਇਹਨਾਂ ਨੇ ਕੌਂਸਲਰ ਸਾਹਿਬਾਨ ਨੇ, ਸਰਪੰਚ ਸਾਹਿਬਾਨ ਨੇ ਥੱਲੇ ਲੋਕਾਂ ਦੇ ਹਰ ਵੇਲੇ ਹਾਜ਼ਰ ਰਹਿਣਾ, ਹਰ ਦੁੱਖ ਸੁੱਖ 'ਤੇ ਭਾਈਵਾਲ ਹੋਣਾ, ਛੋਟੇ ਛੋਟੇ ਕੰਮ, ਕਿਸੇ ਦੀ ਟੂਟੀ ਲੱਗਣ ਵਾਲੀ, ਕੋਈ ਗਲੀ ਬਣਨ ਵਾਲੀ, ਨਿੱਕੇ ਨਿੱਕੇ ਕੰਮ ਜਿਹੜੇ ਆ ਥੱਲੇ ਉਹ ਜਿਹੜੇ ਉਹ ਲੋਕਾਂ ਦੇ ਕਰਨੇ ਹੁੰਦੇ ਆ। ਇਹੋ ਜਿਹੀ ਕੋਈ ਗੱਲ ਨਹੀਂ। ਸਾਡੇ ਬਹੁਤ ਵਧੀਆ ਇਮਾਨਦਾਰ ਅਤੇ ਪੜ੍ਹੇ ਲਿਖੇ ਜਿਹੜੇ ਅਸੀਂ ਕੈਂਡੀਡੇਟ ਲੈ ਕੇ ਆਏ ਹਾਂ, ਅਤੇ ਮੈਂ ਸਮਝਦਾ ਵੀ ਜਿਹੜੇ ਲੋਕ ਆ ਉਹ ਸਰਕਾਰ ਦੀ ਕਾਰਗੁਜ਼ਾਰੀ ਨੂੰ ਵੇਖਦੇ ਹੋਏ ਜਿਹੜਾ ਫਤਵਾ ਆ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਦੇਣਗੇ, ਅਤੇ ਦੇਣਾ ਵੀ ਬਣਦਾ।
ਜੀ
ਜਦੋਂ ਤੁਸੀਂ ਐਡੀ ਵੱਡੀ ਤਾਦਾਦ ਦੇ ਵਿੱਚ ਬਾਨਵੇਂ ਸੀਟਾਂ ਮੈਂ ਸਮਝਦਾ ਪਹਿਲੋਂ ਆਈਆਂ ਸੀ, ਅੱਜ ਪਚਾਨਵੇਂ ਹੋ ਗਈਆਂ ਨੇ ਆਮ ਆਦਮੀ ਪਾਰਟੀ ਕੋਲ। ਸਰਕਾਰ ਹੌਲੀ ਹੌਲੀ ਦਿਨ ਬ ਦਿਨ ਆਪਣੇ ਵਾਅਦੇ ਪੂਰੇ ਕਰਦੀ ਜਾ ਰਹੀ ਹੈ। ਵੇਖੋ, ਪਹਿਲੋਂ ਅਸੀਂ ਬਿਜਲੀ ਦਾ ਜਿਹੜਾ ਉਹ ਵਾਅਦਾ ਪੂਰਾ ਕੀਤਾ, ਅੱਜ ਐਨ ਓ ਸੀ ਦਾ ਅੱਜ ਵਾਅਦਾ ਕੀ- ਪੂਰਾ ਕੀਤਾ। ਪਿਛਲੇ ਦਿਨਾਂ 'ਚ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਮੀਟਿੰਗ ਲਈ ਸੀ ਇੱਕ ਦੋ ਦਿਨ ਪਹਿਲੋਂ, ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਵਾਇਆ ਸੀ ਵੀ ਸਰਕਾਰ ਜਿੰਨੇ ਵਾਅਦੇ ਕਰਕੇ ਲੋਕਾਂ ਦੇ ਚੋਣ ਮੈਨੀਫੈਸਟੋ ਲੈ ਕੇ ਆਈ ਸੀ, ਉਹ ਜਿੰਨੇ ਵੀ ਵਾਅਦੇ ਹੋਣਗੇ ਉਹ ਤੋਂ ਦੋ ਚਾਰ ਵਾਅਦੇ ਵੱਧ ਪੂਰੇ ਕਰਕੇ ਜਿਹੜੇ ਆ ਅਗਲੀ ਵਾਰ ਇਲੈਕਸ਼ਨ ਦੇ ਵਿੱਚ ਉਤਰਾਂਗੇ। ਹੁਣ ਸਮਾਂ ਤਾਂ ਜਦੋਂ ਸੱਠ ਸਾਲ ਦਾ ਕਾਰਜਕਾਲ ਕਾਂਗਰਸ ਨੇ, ਅਕਾਲੀ ਦਲ ਨੇ ਰਲ ਕੇ ਇਹ ਨਵੀਂ ਪਾਰਟੀ ਹੋਣ ਚਾਹੀ ਸੀ, ਇਸ ਕਰਕੇ ਟਾਈਮ ਲੱਗਦਾ ਹਰ ਚੀਜ਼ ਨੂੰ। ਲੋਕ ਜਿਹੜੇ ਨੇ ਆ ਚਾਰ ਸੀਟਾਂ ਪਿਛਲੀਆਂ ਵੀ ਆਪਾਂ ਜਿਹੜੀਆਂ ਜਿੱਤੀਆਂ ਨੇ ਆਪਣੀਆਂ ਜਿਮਣੀ ਚੋਣਾਂ, ਉਹਦੇ ਵਿੱਚ ਫਤਵਾ ਜਿਹੜਾ ਮੈਂ ਸਮਝਦਾ ਵੀ ਆਮ ਆਦਮੀ ਦੇ ਹੱਕ 'ਚ ਦਿੱਤਾ ਤੇ ਲੋਕ ਸਮਝਦਾਰ ਨੇ, ਸਿਆਣੇ ਨੇ, ਉਹਨਾਂ ਨੂੰ ਪਤਾ ਵੀ ਵਿਕਾਸ ਜਿਹੜਾ ਆ ਜਿਹੜੀ ਰੂਰਲ ਪਾਰਟੀ ਜਿਹੜੀ ਹੁੰਦੀ ਆ ਉਹੀ ਕਰਾ ਸਕਦੀ ਆ। ਦੋ ਸਾਲ ਅਜੇ ਸਰਕਾਰ ਦੇ ਪਏ ਨੇ, ਜਿੱਦਾਂ ਜੇ ਉੱਤੇ ਸੈਂਟਰ ਦੇ ਵਿੱਚ ਬਿੱਲ ਆ ਗਿਆ ਇਹ ਵਨ ਨੇਸ਼ਨ ਵਨ ਇਲੈਕਸ਼ਨ ਵਾਲਾ, ਤੇ ਮੈਂ ਸਮਝਦਾ ਵੀ ਇਹ ਇਲੈਕਸ਼ਨ ਜਿਹੜੀ ਆ ਵਿਧਾਨ ਸਭਾ ਉਨੱਤੀ ਚਲੀ ਜਾਣੀ ਆ। ਲੋਕ ਸਰਕਾਰ ਦੀ ਜਿਹੜੀ ਆ ਕਮੇਟੀ ਬਣਾਉਣਗੇ ਵੀ ਜਿਹੜੇ ਲੋਕਾਂ ਦੇ ਕੰਮ ਕੀਤੇ ਜਾਣਗੇ।
ਛੀਨਾ ਸਾਹਿਬ, ਕਾਂਗਰਸ ਪਾਰਟੀ ਵਾਲੇ ਅ, ਕਹਿ ਰਹੇ ਕਿ ਨਗਰ ਪੰਚਾਇਤ ਦਾ ਜਿਹੜਾ ਸਾ- ਇਸ ਵਾਰ ਅਸੀਂ ਕਬਜ਼ਾ ਇਹਦੇ ਤੇ ਕਰਨਾ, ਅਸੀਂ ਸੱਤ ਅੱਠ ਸੀਟਾਂ ਲੈ ਕੇ ਜਾ ਰਹੇ ਹਾਂ, ਇਹਦੇ ਬਾਰੇ ਤੁਸੀਂ ਕਹੀ?
ਇਹ ਇਹ ਕਾਂਗਰਸ ਨੂੰ ਆਪਾਂ ਆਪਾਂ ਤੇਰਾਂ ਜ਼ੀਰੋ ਨਾਲ ਅੱਗੇ ਹਰਾਇਆ ਸੀ, ਸਾਡੀ ਸਾਡੀ ਟੀਮ ਨੇ ਤੇਰਾਂ ਜ਼ੀਰੋ ਨਾਲ ਇਹਨਾਂ ਨੂੰ ਹਰਾਇਆ ਸੀ। ਇਹੋ ਜਿਹੀ ਕੋਈ ਗੱਲ ਨਹੀਂ ਹੈ, ਇਹਨਾਂ ਦਾ ਸਾਰੇ ਜਿਹੜੇ ਭੁਲੇਖੇ ਨੇ ਉਹ ਲੋਕਾਂ ਨੇ ਇਲੈਕਸ਼ਨ 'ਚ ਮੈਂ ਸਮਝਦਾ ਕੱਢ ਦੇਣਗੇ ਨਾ।
ਕਿਸ ਆਧਾਰ ਤੇ ਤੁਸੀਂ ਵੋਟਰਾਂ ਦੇ ਵਿੱਚ ਜਾ ਰਹੇ ਜੀ? ਕੀ ਕੀ ਕਾਰਨ ਹੈ ਵੀ ਤੁਸੀਂ ਉਹਨਾਂ ਕੋਲ ਜਿੱਤ ਦੀ ਪ੍ਰਾ- ਆਸ ਰੱਖਦੇ ਜੀ?
ਵੀਹ ਸਾਲ ਤੋਂ ਇਸ ਕਮੇਟੀ ਤੇ ਕਬਜ਼ਾ ਪਿਛਲੇ ਪੰਦਰਾਂ ਸਾਲ ਤੋਂ ਕਾਂਗਰਸ ਦਾ ਆ। ਮੈਂ ਅੱਜ ਅਸੀਂ ਲੋਕਾਂ ਦੇ ਵਿੱਚ ਜਾਂਦੇ, ਇੱਕ ਵੀ ਅੱਜ ਇੱਕ ਵੀ ਕਾਂਗਰਸ ਦਾ ਪ੍ਰਧਾਨ ਜਾਂ ਮੈਂ ਸਮਝਦਾ ਉਹਨਾਂ ਦੇ ਲੀਡਰ ਜਿਹੜੇ ਨੇ ਉਹ ਦੱਸਣ ਵੀ ਰਾਜਾਸਾਂਸੀ ਲਈ ਕੀਤਾ ਕੀ ਹੈ। ਰਾਜਾਸਾਂਸੀ ਦੇ ਵਿੱਚ ਕੋਈ ਉਹਨਾਂ ਪਾਰਕ ਬਣਾਇਆ, ਰਾਜਾਸਾਂਸੀ ਤੇ ਉਹਨਾਂ ਨੇ ਕੋਈ ਸਟੇਡੀਅਮ ਬਣਾਇਆ, ਰਾਜਾਸਾਂਸੀ ਲਈ ਕੋਈ ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਬੱਸ ਸਟੈਂਡ ਬਣਾਇਆ, ਠੀਕ ਹੈ, ਕੋਈ ਬਾਥਰੂਮ ਵੀ ਜੇ ਮੈਂ ਸਮਝਦਾ ਵੀ ਅੱਜ ਅੱਡਿਆਂ ਦੇ ਉੱਤੇ ਜੇ ਕੋਈ ਜੇ ਕਹਿ ਸਕਦੇ ਹੋ ਰਾਜਾਸਾਂਸੀ ਉਹਨਾਂ ਬਣਾਇਆ, ਕੋਈ ਦੇਣ ਨਹੀਂ ਆ ਸਵਾਏ ਲੁੱਟਿਆ ਤੇ ਸ਼ਹਿਰ ਨੂੰ ਖਾਧਾ। ਕਰੋੜਾਂ ਰੁਪਈਆਂ ਦਾ ਅਸੀਂ ਇਹਦਾ ਬਾਇਓਡਾਟਾ ਲੈ ਰਹੇ ਹਾਂ, ਇਹ ਲੋਕਾਂ 'ਚ ਲੈ ਕੇ ਜਾਵਾਂ। ਕਰੋੜਾਂ ਰੁਪਈਏ ਸੀਵਰੇਜ ਦੇ ਆਏ ਰਾਜਾਸਾਂਸੀ ਲਈ, ਕਰੋੜਾਂ ਰੁਪਈਏ ਗਬਨ ਹੋ ਗਏ। ਆ ਦੱਸੋ ਰਾਜਾਸਾਂਸੀ ਕਾਂਗਰਸ ਨੇ ਕੀਤੇ, ਕਿੰਨੇ ਕਰਨੇ ਕਾਂਗਰਸ ਨੇ ਕੀਤੇ ਆ?
ਕਿੰਨੇ ਕਿੰਨੇ ਕੀਤੇ ਕਿੰਨੇ ਕੀਤੇ
ਦੱਸੋ ਆ ਰਾਜਾਸਾਂਸੀ ਕਰੋੜਾਂ ਰੁਪਏ ਦਾ, ਮੈਂ ਤੁਹਾਨੂੰ ਸਾਰੀ ਡਿਟੇਲ ਲੈ ਕੇ ਪ੍ਰੈਸ ਕਾਨਫਰੰਸ ਕਰ ਦਿੰਦਾ ਵੀ ਕਰੋੜਾਂ ਰੁਪਈਆ ਰਾਜਾਸਾਂਸੀ ਦੀ ਡਿਵੈਲਪਮੈਂਟ ਲਈ ਆਇਆ। ਮੈਨੂੰ ਇਹ ਦੱਸੋ ਅੱਜ ਤੋਂ ਪੰਜ ਸਾਲ ਪਹਿਲਾਂ ਇਹ ਲੋਕ ਤੇ ਜਾਣਦੇ ਨਾ।
ਹਮੇਸ਼ਾ ਵਿਰੋਧੀ ਧਿਰ ਚ ਰਹੇ, ਸਵਾਲ ਕਿਉਂ ਨਹੀਂ ਚੁੱਕੇ ਤੁਸੀਂ ਜੀ?
ਕਿਹੜੇ? ਨਹੀਂ, ਅਸੀਂ ਚੁੱਕਦੇ ਰਹੇ, ਅਸੀਂ ਇਹਨਾਂ ਦੇ ਖਿਲਾਫ ਬਿਲਕੁਲ ਗੱਲ ਕਰਦੇ ਰਹੇ ਆ। ਦੱਸੋ ਸੀਵਰੇਜ ਦਾ ਕਿੰਨੇ ਕਰੋੜ ਦਾ ਬਜਟ ਸੀ ਸੀਵਰੇਜ ਦਾ ਜਿਹੜਾ ਆਇਆ, ਕਿੱਥੇ ਸੀਵਰੇਜ ਦੱਸੋ ਮੈਨੂੰ, ਇੱਕ ਸੀਵਰੇਜ ਚੱਲਦਾ ਰਾਜਾਸਾਂਸੀ ਦਾ ਕੋਈ? ਕੋਈ
ਛੀਨਾ ਸਾਹਿਬ, ਇੱਕ ਦੋ ਉਮੀਦਵਾਰ ਜਿਹੜੇ ਨੇ ਟਿਕਟ ਨਾ ਮਿਲਣ ਕਰਕੇ ਨਾਰਾਜ਼ ਹੋਏ ਨੇ, ਕਿ ਉਹ ਅਲੱਗ ਕਹਿ ਗਏ ਕਿ ਉਹਨਾਂ
ਪਾਰਟੀ ਛੱਡ ਗਏ ਨੇ ਜੀ, ਅਲਵਿਦਾ ਕਹਿ ਗਏ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ।
ਉਹ ਚਲੋ ਕਿਸੇ ਵੇਖੋ ਗੁੱਸਾ ਹਰ ਇੱਕ ਇਨਸਾਨ ਦਾ ਮਤਲਬ ਹੋ ਜਾਂਦਾ, ਇਹ ਇਲੈਕਸ਼ਨਾਂ ਦੇ ਵਿੱਚ ਹਰ ਪਾਰਟੀ ਚੱਲਦਾ।
ਨੁਕਸਾਨ ਹੋ ਸਕਦਾ।
ਇਹ ਤੁਸੀਂ ਕੋਈ ਵੀ ਪਾਰਟੀ ਹੋਵੇ ਗੁੱਸੇ ਨਾਰਾਜ਼ਗੀ, ਅੱਜ ਪੰਜ ਪੰਜ ਦਾਅਵੇਦਾਰ ਸੀ ਇੱਕ ਟਿਕਟ ਦੇ ਉੱਤੇ, ਸੁਭਾਵਿਕ ਹੈ ਵੀ ਟਿਕਟ ਇੱਕ ਇੱਕ ਜਣੇ ਨੂੰ ਹੀ ਮਿਲਣੀ ਆ। ਤੇ ਉਹਨਾਂ ਦਾ
ਸ- ਸੁਣ ਚਾ ਜੀ ਸੁਣ ਚ ਆ ਰਿਹਾ ਅਕਾਲੀ ਦਲ ਨੂੰ ਉਮੀਦਵਾਰ ਪੂਰੇ ਨਹੀਂ ਮਿਲੇ ਜੀ।
ਨਹੀਂ, ਅਕਾਲੀ ਦਲ ਬਾਰੇ ਮੈਂ ਹੁਣ ਮੇਰੇ ਵੀਰ ਗੱਲ ਕਰਨੀ ਛੱਡ ਦਿੱਤੀ ਹੈ। ਅਕਾਲੀ ਦਲ ਦਾ ਰੱਬ ਰਾਖਾ ਵਾ, ਠੀਕ ਹੈ। ਉਹ ਆਪਣੀਆਂ ਉਹ ਇਸ ਵੇਲੇ ਗੁਰੂ ਸਾਹਿਬ ਦੀ ਕਚਹਿਰੀ 'ਚ ਆਪਣਾ ਲੇਖਾ ਜੋਖਾ ਜਿਹੜਾ ਸਜ਼ਾਵਾਂ ਪੂਰੀਆਂ ਕਰ ਰਹੇ ਨੇ, ਇਸ ਕਰਕੇ ਮੈਂ ਨਹੀਂ ਸਮਝਦਾ ਵੀ ਉਹਨਾਂ ਬਾਰੇ ਗੱਲ ਕਰਨੀ ਚਾਹੀਦੀ।
ਛੀਨਾ ਸਾਹਿਬ, ਆਮ ਆਦਮੀ ਪਾਰਟੀ ਦੇ ਵਿੱਚ ਵੀ ਕੋਈ ਧੜੇ ਬਣੇ ਹੋਏ ਨੇ, ਵੱਖੋ-ਵੱਖ ਧੜੇ ਬਣੇ ਨੇ ਕੋਈ?
ਨਹੀਂ ਨਹੀਂ, ਐਦਾਂ ਦੀ ਕੋਈ ਗੱਲ ਨਹੀਂ। ਵੇਖੋ, ਧੜੇ ਮਾਲਾ ਸਾਹਿਬ, ਟਿਕਟ ਮੰਗਣਾ, ਆਪਣਾ ਹੱਕ ਮੰਗਣਾ ਹਰ ਇੱਕ ਦਾ ਮਤਲਬ ਇੱਕ ਜਮਹੂਰੀਅਤ ਹੱਕ ਆ ਵੀ ਉਹ ਕੋਈ ਬੰਦਾ ਟਿਕਟ ਮੰਗ ਸਕਦਾ, ਟਿਕਟ ਇਲੈਕਸ਼ਨ ਲੜ ਸਕਦਾ, ਹਨਾ। ਐਦਾਂ ਦੀ ਕੋਈ ਗੱਲ ਨਹੀਂ। ਉਹ ਉਹਨਾਂ ਚਿਰ ਤੱਕ ਹੀ ਜਿੰਨਾ ਚਿਰ ਟਿਕਟਾਂ ਦੀ ਵੰਡ ਹੀ ਆ। ਕੱਲ੍ਹ ਤੋਂ ਤੁਸੀਂ ਵੇਖਿਓ, ਸਾਰੀ ਸਾਡੀ ਪਾਰਟੀ ਇੱਕ ਮੁੱਠ ਹੋ ਕੇ ਇਕੱਠੇ ਅਸੀਂ ਜਿਹੜੀ ਆ ਡੋਰ ਟੂ ਡੋਰ ਜਾ ਕੇ ਇਲੈਕਸ਼ਨ ਲੜਾਂਗੇ ਤੇ ਜਿੱਤ ਕੇ ਜਿਹੜੀ ਆ ਸਰਦਾਰ ਮੈਂ ਸਮਝਦਾ ਭਗਵੰਤ ਸਿੰਘ ਮਾਨ ਦੀ ਝੋਲੀ 'ਚ ਪਾਵਾਂਗੇ।
ਸੋ ਧੰਨਵਾਦ। ਇਹ ਸਨ ਗੁਰਸੰਤ ਸਿੰਘ ਛੀਨਾ, ਅ, ਜਿਨ੍ਹਾਂ ਦੇ ਵੱਲੋਂ ਇੱਕ ਦਾਅਵੇਦਾਰੀ ਠੋਕੀ ਜਾ ਰਹੀ ਹੈ ਕਿ ਅ, ਰਾਜਾਸਾਂਸੀ ਨਗਰ ਕੌਂਸਲ ਦੀਆਂ ਚੋਣਾਂ ਜਿਹੜੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਦੀ ਝੋਲੀ ਵਿੱਚ ਪਾਈਆਂ ਜਾਣਗੀਆਂ।